ਸਤਿ ਸ਼੍ਰੀ ਅਕਾਲ ਜੀ, ਆਪਾਂ ਖੜੇ ਆਂ ਹਰਮੀਟੇਜ ਪਾਰਕ ਦੇ ਬਿਲਕੁਲ ਕੋਲ, ਜਿਹੜਾ ਨਾਲਾ ਜਾਂਦਾ ਗੁਰਦੁਆਰਾ ਬਾਉਲੀ ਸਾਹਿਬ ਦੇ ਕੋਲ, ਤੇ ਜਿਹੜੇ ਤੇ ਲੋਕ ਇਕੱਠੇ ਹੋਏ ਪਿੱਛੇ ਤੁਸੀਂ ਦੇਖ ਰਹੇ ਆ, ਪਿੰਡ ਵਾਸੀ, ਕਾਠਗੜ੍ਹ ਪਿੰਡ ਆ ਜਿਹੜਾ, ਉਹ ਵਾਸੀ ਇਕੱਠੇ ਹੋਏ ਆ। ਉਹਨਾਂ ਦਾ ਇਹ ਦੋਸ਼ ਹੈ ਹਰਮੀਟੇਜ ਪਾਰਕ ਵਾਲੇ ਇਸ ਜਗ੍ਹਾ ਤੇ ਨਾਲੇ ਪਾ ਰਹੇ ਆ, ਜਦਕਿ ਇਹ ਸਰਕਾਰੀ ਜਗ੍ਹਾ ਹੈ, ਸਰਕਾਰੀ ਰਸਤਾ ਹੈ, ਕਾਗਜ਼ਾਂ 'ਚ ਲੱਠੇ 'ਚ ਇਹ ਰਸਤਾ ਹੈ। ਤੇ ਜਿਹੜਾ ਇਹ ਬਹਾਓ ਆ, ਜਿਹੜਾ ਇਹ ਨਾਲ ਜਾ ਰਿਹਾ, ਇਹ ਜਿਹੜਾ ਬਰਸਾਤੀ ਨਾਲਾ ਕਹਿੰਦੇ ਆ ਆਪਾਂ ਇਹਨੂੰ, ਬਰਸਾਤੀ ਨਾਲਾ ਜਿਹੜਾ, ਇਹਦੇ 'ਚ ਆਹ ਵੱਡੀਆਂ ਪਾਈਪਾਂ ਪਾਈਆਂ ਜਾ ਰਹੀਆਂ। ਉਹਨਾਂ ਨੇ ਕਿਹਾ ਕਿ ਜੇਕਰ ਇਹ ਪਾਈਪਾਂ ਪੈ ਗਈਆਂ ਤਾਂ ਫਿਰ ਉਹਨਾਂ ਦੇ ਘਰਾਂ 'ਚ ਪਾਣੀ ਵੜੂਗਾ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਪਿੱਛੇ ਵੀ ਜਿਹੜਾ ਬਲਟਾਣਾ ਖੇਤਰ ਆ, ਉਹਦੇ 'ਚ ਹਮੇਸ਼ਾ ਪਾਣੀ ਵੜ ਜਾਂਦਾ ਹੈ। ਇਹਦਾ ਕਾਰਨ ਇਹੀ ਹੈ ਕਿ ਲੋਕਾਂ ਨੇ ਉਸ ਸਮੇਂ ਧਿਆਨ ਨਹੀਂ ਦਿੱਤਾ ਤੇ ਇਹ ਸੇਮ ਨਾਲਾ ਪਿੱਛੋਂ ਵੀ ਆਉਂਦਾ ਸੀ, ਇਹ ਨਾਲੇ ਨੂੰ ਬੰਦ ਕਰ ਦਿੱਤਾ ਗਿਆ, ਜਿਹੜਾ ਨਾਲੇ ਨੂੰ ਬੰਦ ਕਰ ਦਿੱਤਾ ਗਿਆ। ਤੇ ਹੁਣ ਪਿੰਡਾਂ 'ਚ ਜਿਹੜਾ ਜਿਹੜਾ ਉਹਦਾ ਉੱਥੇ ਨੇੜੇ ਪਿੰਡ ਹੈ ਜਾਂ ਜਿਹੜੇ ਕਲੋਨੀਆਂ, ਉਹਨਾਂ 'ਚ ਪਾਣੀ ਵੜਦਾ। ਤੇ ਜੇ ਇਸ ਨਾਲੇ ਨੂੰ ਹੀ ਬੰਦ ਕਰ ਦਿੱਤਾ ਗਿਆ ਤਾਂ ਆਉਣ ਵਾਲੇ ਟਾਈਮ 'ਚ ਬਹੁਤ ਹੀ ਮਾੜਾ ਜਿਹੜਾ ਟਾਈਮ ਦੇਖਣਾ ਪੈ ਸਕਦਾ ਹੈ ਕਲੋਨੀ ਵਾਸੀਆਂ, ਜਿਹੜੇ ਨੇੜੇ ਕਲੋਨੀਆਂ ਉਹਨਾਂ ਨੂੰ, ਤੇ ਪਾਣੀ ਉਹਨਾਂ 'ਚ ਪਾਣੀ ਭਰ ਜਾਏਗਾ। ਤੇ ਇਹਨਾਂ ਨੇ ਲੋਕਾਂ ਨੇ ਮੰਗ ਕੀਤੀ ਹੈ ਕਿ ਇਹਨਾਂ ਜਿਹੜੇ ਪਾਈਪਾਂ ਹੈ, ਜਿਹੜਾ ਇਹ ਪੋਕਲੈਨ ਦੇ ਤੁਸੀਂ ਦੇਖ ਸਕਦੇ ਵੱਡੀ ਪੋਕਲੈਨਾਂ ਦੇ ਨਾਲ ਇਹ ਪਾਈਪ, ਵੱਡੇ ਪਾਈਪ ਪਾਏ ਜਾ ਰਹੇ ਕਿ ਇਹਨਾਂ ਨੂੰ ਬੰਦ ਕੀਤਾ ਜਾਵੇ। ਇਹਨਾਂ ਨੇ ਸ਼ਿਕਾਇਤ ਵੀ ਜਿਹੜੇ ਸਰਕਾਰੀ ਵਿਭਾਗ ਆ ਉਹਨਾਂ ਨੂੰ ਕੀਤੀ ਹੈ ਕਿ ਸਰਕਾਰੀ ਵਿਭਾਗ ਨੇ ਜਿੱਦਾਂ ਇਹਨਾਂ ਦੱਸਿਆ ਕਿ ਹਦਾਇਤ ਦਿੱਤੀ ਹੈ ਕਿ ਜਿਹੜੇ ਵੀ ਜੋ ਵੀ ਕੰਮ ਹੈ ਉਹ ਸਰਕਾਰ ਦੀ ਹਦਾਇਤਾਂ ਅਨੁਸਾਰ ਕੀਤੇ ਜਾਣ। ਜਿਹੜੇ ਇੱਥੇ ਪੇੜ ਲੱਗੇ ਹੋਏ ਸੀ ਉਹ ਨਾ ਕੱਟੇ ਜਾਣ ਤੇ ਬਰਸਾਤਾਂ ਦੇ ਦਿਨਾਂ ਵਿੱਚ ਕੰਮ ਨਾ ਕਰਿਆ। ਪਰ ਤੁਸੀਂ ਦੇਖ ਸਕਦੇ ਕਿ ਇੱਥੇ ਪੇੜ ਵੀ ਕੱਟ ਦਿੱਤੇ ਗਏ ਆ ਤੇ ਅੱਜ ਬਰਸਾਤ ਵੀ ਹੋ ਰਹੀ ਹੈ ਤੇ ਬਰਸਾਤ ਦੇ ਦਿਨਾਂ ਵਿੱਚ ਕੰਮ ਲਗਾਤਾਰ ਜਾਰੀ ਹੈ। ਲੋਕਾਂ ਨੇ ਇਹ ਵੀ ਕਿਹਾ ਕਿ ਜੇਕਰ ਉਹਨਾਂ ਦੀ ਨਾ ਸੁਣੀ ਗਈ ਤਾਂ ਉਹ ਸੰਘਰਸ਼ ਵਿੱਢਣਗੇ ਤੇ ਜਿਸ ਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਮੈਂ ਦੇਸ਼ ਸੇਵਕ ਤੋਂ ਵਿੱਕੀ ਭਵਾਤ, ਜ਼ੀਰਕਪੁਰ। ਦੇਖ ਰਹੇ ਬਰਸਾਤੀ ਪਾਣੀ ਜਦ ਆਂਦਾ ਤਾਂ ਇਹ ਲੋਕਾਂ ਦੇ ਬਿਲਕੁਲ ਘਰਾਂ ਵਿੱਚ ਵੜ ਜਾਂਦਾ ਹੈ। ਇਹਨਾਂ ਦਾ ਜਿਹੜੇ ਪਿੰਡ ਵਾਸੀ ਉਹਨਾਂ ਦਾ ਕਹਿਣਾ ਤੁਸੀਂ ਦੇਖ ਸਕਦੇ ਆ, ਇਹ ਇਹਨਾਂ ਨੇ ਜਿਹੜੇ ਰੇਤੇ ਦੇ ਜਿਹੜੇ ਇਹ ਲਗਾਏ ਹੋਏ ਆ, ਰੇਤੇ ਦੇ ਬੱਲੀਆਂ ਲਗਾਈ ਹੋਈਆਂ ਤਾਂ ਕਿ ਇਹਨਾਂ ਦਾ ਪਾਣੀ ਨਾ ਵੜੇ। ਪਰ ਫੇਰ ਵੀ ਇਹ ਸਾਰਾ ਪਾਣੀ ਲਗਭਗ ਮੈਨੂੰ ਲੱਗਦਾ 6-7 ਫੁੱਟ ਉੱਚਾ ਇਹਨਾਂ ਦਾ ਘਰ ਹੈ, ਇਹ 6-7 ਫੁੱਟ ਪਾਣੀ ਉੱਪਰ ਆ ਕੇ ਇਹਨਾਂ ਦੇ ਘਰਾਂ 'ਚ ਵੜ ਜਾਂਦਾ। ਆਪਾਂ ਗੱਲ ਕਰਦੇ ਹਾਂ, ਕਿਆ ਨਾਮ ਹੈ ਜੀ ਆਪਣਾ ਜੀ?
ਸਾਡਾ ਚਰਨ ਕੌਰ।
ਚਰਨ ਕੌਰ ਜੀ, ਦੱਸੋਗੇ ਜੀ ਪਾਣੀ ਦਾ ਜਦ ਬਰਸਾਤੀ ਪਾਣੀ ਆ ਜਾਂਦਾ ਤਾਂ ਤੁਹਾਡੇ ਘਰਾਂ ਤੱਕ ਆ ਜਾਂਦਾ ਸਾਰਾ?
ਹਾਂ, ਇੱਧਰ ਨੂੰ ਟੱਪਦਾ ਪਾਣੀ, ਸਾਰੇ ਘੁੰਮ ਕੇ ਜਾਂਦਾ।
ਅੱਛਾ ਜੀ।
ਇੱਧਰ ਤੇ
ਤੇ ਸਾਰੀਆਂ ਫਸਲਾਂ ਫੁਸਲਾਂ ਖਰਾਬ ਹੋ ਜਾਂਦੀ ਹੈ ਜੀ।
ਰਿਹਾ ਪਾਣੀ ਪੰਚਕੂਲੇ ਦਾ।
ਅੱਛਾ ਜੀ।
ਇਹ ਪਾਣੀ ਆਂਦਾ ਬਹੁਤ ਜ਼ਿਆਦਾ, ਇਹ ਪਾਣੀ ਦਾ ਵਹਾਅ ਚੇਂਜ ਕਰ ਰਹੇ ਆ। ਇਹ ਗਵਰਨਮੈਂਟ ਦੀ ਜਗ੍ਹਾ ਹੈਗੀ ਆ, ਨਾ ਕਿ ਕਿਸੇ ਦੀ ਪ੍ਰਾਪਰਟੀ ਹੈ।
ਨਹੀਂ, ਹੁਣ ਪਾਣੀ ਤਾਂ ਆਪਾਂ ਦੇਖਦੇ ਇੱਧਰ ਚੱਲ ਰਿਹਾ, ਕਿੱਧਰ ਚੇਂਜ ਕਰ ਰਿਹਾ?
ਇਹ ਇੱਧਰਲੇ ਪਾਸੇ ਸਰਕਾਰੀ ਥਾਂ 'ਚ।
ਇਹ ਹੁਣ ਇਹ ਰਸਤੇ ਦੇ ਵਿੱਚ ਪਾਈਪ?
ਰਸਤੇ 'ਚ।
ਰਸਤੇ 'ਚ ਪਾਈਪ?
ਰਸਤਾ, ਇਹ ਸਰਕਾਰੀ ਰਸਤਾ ਜੀ।
ਅੱਛਾ ਜੀ।
ਇਹੀ ਸਾਰੇ ਪਿੰਡ ਨੂੰ ਰਸਤਾ ਹੈਗਾ।
ਅੱਛਾ।
ਵਧਾਵਾ ਨਗਰ, ਢਕੋਲੀ, ਕਾਠਗੜ੍ਹ, ਇਹ ਸਾਰੇ ਨੂੰ ਇਹੀ ਰਸਤਾ।
ਅੱਛਾ ਜੀ।
ਹਾਂਜੀ।
ਇਸ ਸੰਬੰਧੀ ਤੁਸੀਂ ਸ਼ਿਕਾਇਤ ਵਗੈਰਾ ਕੀਤੀ ਕਿਤੇ ਜੀ?
ਸ਼ਿਕਾਇਤਾਂ ਕਰੀਆਂ ਜੀ ਕਾਫੀ ਪਹਿਲਾਂ ਵੀ।
ਅੱਛਾ ਜੀ।
ਹਾਂਜੀ, ਹਾਂਜੀ।
ਕੋਈ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ?
ਪਰ ਕੋਈ ਕਾਰਵਾਈ ਨਹੀਂ ਕਰੀ ਜੀ।
ਅੱਛਾ ਜੀ।
ਹਾਂਜੀ।
ਆਪਾਂ ਗੱਲ, ਕੀ ਨਾਂ ਕੀ ਤੁਹਾਡਾ, ਨਾਂ ਕੀ?
ਮੇਰਾ ਕੈਪਟਨ ਗਿੱਲ ਹੈ ਜੀ।
ਅੱਛਾ ਜੀ।
ਮੈਂ ਸਪੈਂਗਲ ਹਾਈਟ ਤੋਂ ਹੈਗਾ।
ਤੇ ਇਹ ਜਿਹੜਾ ਮਸਲਾ ਅਸੀਂ ਬੜੇ ਸਾਲਾਂ ਤੋਂ ਚੱਕਿਆ ਹੋਇਆ ਹੈ। ਕੋਈ ਵੀ ਇਹੋ ਜਿਹੀ ਹਰਕਤ ਹੋਏ ਜਿਹਦੇ ਨਾਲ ਇੰਨੇ ਸਾਰੇ ਲੋਕਾਂ ਨੂੰ, ਆਹ ਪਿੰਡ ਦੇ ਜਿਹੜੇ ਲੰਬਰਦਾਰ ਵੀ ਖਲੋਤੇ ਨੇ, ਹਜ਼ਾਰਾਂ ਦੀ ਤਾਦਾਦ 'ਚ ਉੱਥੇ ਲੋਕੀ ਰਹਿੰਦੇ ਨੇ, ਨਾਲ ਇੱਥੇ ਦੋ ਸੁਸਾਇਟੀ ਹੈਗੀ ਹੈ, ਸਪੈਂਗਲ ਹਾਈਟ ਤੇ ਨਿਊ ਜਨਰੇਸ਼ਨ ਐਕਸਟੈਂਸ਼ਨ ਦੀ। ਹੁਣ ਇਹ ਜਿਹੜਾ ਪਾਣੀ ਦਾ ਬਹਾਵ ਨੂੰ ਇਹ ਕਰਨਗੇ, ਇਹ ਸਿੱਧਾ ਸਿੱਧਾ ਇੱਕ ਕੋਰਟ ਦੀ ਜਿਹੜੀ ਹੈਗੀ ਆ, ਮਤਲਬ ਕੰਟੈਂਪਟ ਹੋਣਾ ਚਾਹੀਦਾ, ਕੋਰਟ ਦੇ ਆਦੇਸ਼ਾਂ ਨੂੰ ਪਾਲਣ ਨਹੀਂ ਕਰ ਰਹੇ। ਅੱਛਾ, ਦੂਜਾ ਹੈਗਾ ਕਲੀਅਰ ਡਾਇਰੈਕਸ਼ਨਸ ਹੈਗੀਆਂ ਇਹਦੇ ਚ ਲਈ ਵੀ ਇਹ ਨੈਚੁਰਲ ਬਹਾਵ ਹੈਗਾ ਚੋ। ਔਰ ਦੇਖੋ ਜੀ, ਜੇ ਪਾਣੀ ਦੇ ਅੰਦਰ ਕੋਈ ਵੀ ਡਿਵਰਜਨ ਕਰਨਗੇ ਤੇ ਮੈਂ ਤੁਹਾਨੂੰ ਦੱਸਦਾ, ਰੇਲਵੇ ਦੀ ਲਾਈਨ ਜਿਹੜੀ ਹੈਗੀ ਇਹ ਵੀ ਸਬਮਰਜ ਹੋ ਜਾਣੀ, ਰੇਲਵੇ ਅਫੈਕਟਡ ਹੈ। ਨਾਲ ਜਿਹੜੇ ਪਿੰਡ ਦੇ ਪਰਸੋਂ ਜਿਹੜਾ ਮੀਂਹ ਪਿਆ ਹੈ, ਅਸੀਂ ਫੋਟੋਆਂ ਸਾਡੇ ਕੋਲ ਸਾਰੀ ਵੀਡੀਓ ਹੈਗੀਆਂ, ਉੱਥੇ ਘਰਾਂ ਦੇ ਅੰਦਰ ਪਾਣੀ ਵੜ ਗਿਆ 3-3 ਫੁੱਟ ਇਹਨਾਂ ਦੇ। ਇਹ ਚੀਜ਼ਾਂ ਹੈਗੀਆਂ। ਬਾਕੀ ਅਸੀਂ ਜਿਹੜੀ ਆਪਣੀ ਫਰਿਆਦ ਸਾਰੇ ਪਾਸਿਓਂ ਅਸੀਂ ਦੇਤੀ ਹੈ ਕਿ ਸਾਰਿਆਂ ਨੂੰ ਕਿਹਾ ਹੈਗਾ, ਪਿੱਛੇ ਆਏ ਵੀ ਇਹਨਾਂ ਦੇ ਨੁਮਾਇੰਦੇ, ਉਹਨਾਂ ਨੇ ਕਿਹਾ ਜੀ ਵੀ ਇਹ ਕੰਮ ਰੋਕੋ ਹੁਣੇ। ਅੱਜ ਫਿਰ ਜ਼ਬਰਦਸਤੀ, ਇਹ ਰੋਜ਼ ਜ਼ਬਰਦਸਤੀ, ਇਹ ਅਸੀਂ ਤੇ ਬਿਲਕੁਲ ਆਰਾਮ ਨਾਲ ਸੋ ਨਹੀਂ ਸਕਦੇ, ਰਹਿ ਨਹੀਂ ਸਕਦੇ ਇੱਦਾਂ। ਅੱਛਾ, ਦੂਜਾ ਤੁਸੀਂ ਹੁਣ ਦੇਖ ਰਹੇ ਹੋ ਮੁਸ਼ਕ ਆ ਰਹੀ ਹੈ, ਜਾਂ ਤੇ ਪੂਰਾ ਲੌਂਗ ਟਾਈਮ ਸੋਲੂਸ਼ਨ ਕੱਢਣ ਵੀ ਪਿੱਛੇ ਵੀ ਇਹ ਸਾਡੇ ਭਰਾ ਜਿਹੜੇ ਹੈਗੇ ਨੇ, ਭੈਣਾਂ ਹੈਗੀਆਂ ਇੱਥੇ, ਕਿਉਂ ਇਹ ਅਫੈਕਟਡ ਹੋਣ ਜੀ? ਤੇ ਇਹ ਜ਼ਰੂਰ ਵੇਖਣ ਕਿ ਵੀ ਇਹਦੇ ਤੇ ਥੋੜ੍ਹਾ ਤਵੱਜੋ ਦੇਣ ਇਹਨੂੰ ਨਾ। ਦੂਜਾ ਦੇਖੋ, ਗੁਰੂ ਸਾਹਿਬ ਦਾ, ਦਸਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਹੈ, ਹਜ਼ਾਰਾਂ ਦੀ ਤਾਦਾਦ 'ਚ ਇੱਥੇ ਆਉਂਦੇ ਨੇ ਲੋਕੀ, ਹੈਂ, ਆਪਾਂ ਇਹ ਤੇ ਬਿਲਕੁਲ ਧਿਆਨ ਦੇ ਨਹੀਂ ਰਹੇ। ਜਿਹੜੇ ਵੀ ਹੈਗੇ ਆ, ਚਾਹੇ ਉਹ ਐਮਸੀ ਦੇ ਬੰਦੇ ਨੇ, ਜਿਹੜੇ ਨੁਮਾਇੰਦੇ, ਪਲੀਜ਼ ਹੱਥ ਜੋੜ ਕੇ ਬੇਨਤੀ ਉਹਨਾਂ ਨੂੰ ਕਿ ਇੱਥੇ ਕਰਨ ਕੁਛ, ਇਹਦਾ ਕੋਈ ਸੋਲੂਸ਼ਨ ਲੱਭਣ।
ਸਾਡੀ
ਇੱਕ ਤਾਂ ਦੇਖੋ ਸਾਰਿਆਂ ਨੂੰ ਆਉਂਦਾ, ਉੱਧਰ ਵੀ ਆਉਂਦਾ, ਸਾਰੇ ਪਾਸੇ ਆਉਂਦਾ ਹੈਗਾ। ਮੁਸ਼ਕ ਤੋਂ ਇੱਕ ਤੇ ਦੇਖੋ ਇਹੋ ਜਿਹੀ ਜ਼ਹਿਰੀਲੀ ਗੈਸਾਂ ਹੁੰਦੀਆਂ, ਬਿਮਾਰੀਆਂ ਵੀ ਹੋ ਰਹੀਆਂ। ਪਾਣੀ ਇੱਥੇ ਬੋਰਿੰਗ ਕੀਤਾ ਹੈਗਾ, ਇੱਥੇ ਇੱਕ ਜਿਹੜਾ ਪੀਣ ਦਾ ਪਾਣੀ ਵੀ ਨਹੀਂ ਆ ਰਿਹਾ ਹੁਣ ਤੱਕ, ਇੰਨੇ ਸਾਲਾਂ ਤੋਂ ਰੁਕਿਆ ਪਿਆ। ਸਾਰੀ ਚੀਜ਼ਾਂ ਇਹਦੇ ਨਾਲ ਜੁੜੀਆਂ ਹੋਈਆਂ, ਠੀਕ ਹੈ ਜੀ। ਹੁਣ ਜਿਹੜਾ ਇਹਦੇ ਨਾਲ ਪ੍ਰਾਪਰਟੀ ਜਿਹੜੀ ਡੈਮੇਜ ਹੋਏਗੀ, ਜਿਹੜੇ ਖੇਤਾਂ 'ਚ ਪਾਣੀ ਵੜੇਗਾ, ਜਿਹੜੇ ਲੋਕਾਂ ਦੇ ਘਰ ਜਿਹੜੇ ਹੋਣਗੇ, ਉਹ ਵੀ ਦੇਖੋ। ਇਹ ਸਾਡੇ ਨਾਲ ਆਪਣੇ ਰਾਣਾ ਜੀ ਨੇ ਨਿਊ ਜਨਰੇਸ਼ਨ ਦੇ, ਇਹਨਾਂ ਦਾ ਵੀ ਦੇਖੋ, ਇਹ ਇਹਨਾਂ ਦੀ ਜਿਹੜਾ ਇੱਥੇ ਸੀਵਰੇਜ ਲਾਈਨ ਪਈ ਹੈ। ਰਾਣਾ ਜੀ, ਤੁਸੀਂ ਦੱਸੋ।
ਹਾਂ, ਇਹਨਾਂ ਨੇ ਕੀ ਕੀਤਾ, ਨਾਲੇ ਨੂੰ ਸਾਨੂੰ ਪਤਾ ਲੱਗਿਆ ਡਾਈਵਰਟ ਕਰਦੇ ਪਏ ਸੀਗੇ।
ਅੱਛਾ ਜੀ।
ਤਾਂ ਆਲਰੇਡੀ ਹਾਈ ਕੋਰਟ ਦਾ ਆਰਡਰ ਹੈਗਾ ਕਿ ਨਾਲੇ 'ਚ ਕੋਈ ਆਬਸਟਰਕਸ਼ਨ ਨਹੀਂ ਲਾ ਸਕਦੇ।
ਓਕੇ।
ਇਹਦੇ 'ਚ ਕੰਧ ਬਣਾ ਕੇ ਤੇ ਨਾਲੇ ਨੂੰ ਡਾਈਵਰਟ ਕਰਨ ਲੱਗੇ ਸੀ। ਤਾਂ ਆਪਾਂ ਇਹਨਾਂ ਨੂੰ ਕਿਹਾ ਸੀ ਕਿ ਇੱਦਾਂ ਇੱਦਾਂ ਮਤ ਕਰੋ, ਤੇ ਇਹ ਨਹੀਂ ਮੰਨੇ, ਇਹਨਾਂ ਨੇ ਜ਼ਬਰਦਸਤੀ ਪਾਈਪਾਂ ਪਾ ਦਿੱਤੀਆਂ। ਤੇ ਉਸ ਤੋਂ ਬਾਅਦ ਆਪਾਂ ਡਰੇਨੇਜ ਇੰਜੀਨੀਅਰ ਨਾਲ ਮਿਲੇ ਜਾ ਕੇ ਮੋਹਾਲੀ ਸੈਕਟਰ 65।
ਓਕੇ।
ਤੇ ਉਸ ਤੋਂ ਇਲਾਵਾ ਕੱਲ੍ਹ
ਕੀ ਨਾਂ ਸੀਗਾ ਇੰਜੀਨੀਅਰ ਦਾ?
ਮਿਸਟਰ ਗਰਗ, ਨਵੀਨ ਗਰਗ ਹੈ।
ਉਹ ਮੌਕੇ ਤੇ ਵੀ ਆਏ ਸੀਗੇ।
ਮੌਕੇ ਤੇ ਵੀ ਆਏ ਸੀਗੇ। ਤੇ ਕੱਲ੍ਹ ਆਪਾਂ ਫਿਰ ਐਮਸੀ ਵੀ ਗਏ, ਆਪਣਾ ਈਓ ਨਾਲ ਵੀ ਮਿਲੇ, ਈਓ ਸਾਹਿਬ ਨਾਲ ਵੀ ਮਿਲੇ। ਤੇ ਉਸ ਤੋਂ ਬਾਅਦ ਉਹਨੇ ਕਿਹਾ ਠੀਕ ਹੈ, ਮੈਂ ਐਸਡੀਓ ਨੂੰ ਭੇਜਦਾ ਜੀ। ਐਸਡੀਓ ਸਾਹਿਬ ਸ਼ਾਮ ਨੂੰ ਆਏ ਐਸਡੀਓ ਸਾਹਿਬ ਪਰਸੋਂ।
ਉਸੇ ਦਿਨ ਸ਼ਾਮ ਨੂੰ ਆ ਗਏ।
ਐਸਡੀਓ ਸਾਹਿਬ ਵੀ ਆਏ, ਉਹ ਵੀ ਮਨਾ ਕਰਕੇ ਗਏ, ਗਰਗ ਸਾਹਿਬ ਵੀ ਮਨਾ ਕਰਕੇ ਗਏ ਕਿ ਤੁਸੀਂ ਇਹ ਕਾਰਵਾਈ ਰੋਕ ਦਿਓ, ਜਦੋਂ ਤੱਕ ਜੇ ਤੁਹਾਨੂੰ ਫੁੱਲ ਫਲੈਜ ਤੁਸੀਂ ਆਪਣਾ ਪਰਮਿਸ਼ਨ ਨਹੀਂ ਦੱਸਦੇ ਹੋ, ਤਾਂ ਤਦੋਂ ਤੱਕ ਤੁਸੀਂ ਨਹੀਂ ਕਾਰਵਾਈ ਕਰ ਸਕਦੇ।
ਇਹਨਾਂ ਕੋਲ ਪਰਮਿਸ਼ਨ ਨਹੀਂ ਹੈਗੀ?
ਨਹੀਂ ਹੈਗੀ, ਪਰ ਆਪਾਂ ਅੱਜ ਸਵੇਰੇ ਮੰਗੀ ਇਹਨਾਂ ਤੇ ਪਰਮਿਸ਼ਨ ਕਿ ਪਰਮਿਸ਼ਨ ਦੱਸੋ, ਬੋਲਦੇ ਇਹ ਹੀ ਹੈ, ਇਹ ਪਰਮਿਸ਼ਨ ਹੈ ਜਿਹੜਾ ਪੰਜਾਬੀ ਦਾ ਲੈਟਰ ਹੈਗਾ ਤੁਹਾਨੂੰ ਦੱਸਿਆ ਜੀ, ਇਹ ਪਰਮਿਸ਼ਨ ਹੈ।
ਉਹ 'ਚ ਤੇ ਪਰਮਿਸ਼ਨ ਨਹੀਂ ਹੈਗੀ।
ਉਹਦੇ 'ਚ ਪਰਮਿਸ਼ਨ ਨਹੀਂ ਹੈਗੀ।
ਇੱਕ ਤੁਸੀਂ ਹਾਈ ਕੋਰਟ ਦੀ ਗੱਲ ਕੀਤੀ, ਹਾਈ ਕੋਰਟ ਦਾ ਕੋਈ ਸਟੇ ਹੈਗਾ ਇਦਾਂ ਦਾ ਵੀ ਤੁਸੀਂ ਨਹੀਂ ਪਾ ਸਕਦੇ?
ਹਾਈ ਕੋਰਟ ਦਾ ਹੈ ਸਰ, ਇੱਕ ਆਲਰੇਡੀ ਹੈ, ਰੂਲਿੰਗ ਹੈ ਹਾਈ ਕੋਰਟ ਦੀ ਜੀ ਹੈ, ਇਸ ਨਾਲੇ ਦੀ ਹੈ ਉਹ।
ਇਸੇ ਨਾਲੇ ਦੀ ਹੈ?
ਹਾਂਜੀ, ਇਸੀ ਨਾਲੇ ਦੀ ਹੈ ਜੀ ਉਹ।
ਅੱਛਾ ਜੀ।
ਇਹ ਹੈ ਸਰ।
ਕਿੰਨਾ ਨੰਬਰ ਹੈ ਰਿਟ ਪਟੀਸ਼ਨ? 195 95 ਨੰਬਰ ਹੈ 2013 ਦਾ ਹੈ। ਤੇ ਹੁਣ ਜਿਹੜਾ ਇਹ ਪਾਈਪ ਕਿੱਥੇ ਪਾ ਰਹੇ ਆ ਜੀ? ਪਾਈਪ ਨਾਲੇ 'ਚ ਪਾ ਰਹੇ ਕਿ ਬਾਹਰ ਪਾ?
ਜਿਹੜਾ ਆਮ ਰਸਤਾ ਹੈਗਾ, ਕਾਗਜ਼ਾਂ 'ਚ ਜਿਹੜਾ ਰਸਤਾ ਹੈਗਾ, ਇਹ ਪਿੰਡ ਵਾਲਿਆਂ ਨੂੰ ਵੀ ਸਾਰਿਆਂ ਨੂੰ ਪਤਾ ਹੈ, ਇਹ ਪੁਰਾਣਾ ਰਸਤਾ ਹੈ। ਇਹ ਪੱਟ ਕੇ ਇਹਨਾਂ ਨੇ ਇੱਥੇ ਪਾਈਪਾਂ ਪਾ ਦਿੱਤੀਆਂ, ਮਤਲਬ 30% ਪਾਈਪਾਂ ਪਾ ਦਿੱਤੀਆਂ, 70% ਹਾਲੇ ਬਾਕੀ ਹੈਗਾ।
ਅੱਛਾ ਜੀ। ਤੁਹਾਨੂੰ ਕੀ ਇੱਥੇ ਜੇ ਪਾਈਪ ਪੈਂਦੇ ਤੁਹਾਡਾ ਕੀ ਨੁਕਸਾਨ ਹੋਣਾ?
ਸਾਡਾ ਜੀ ਇੱਥੇ ਪਾਣੀ ਡੱਕ ਲੱਗ ਜਾਣੀ ਆ।
ਅੱਛਾ ਜੀ।
ਬਾਰਿਸ਼ ਆਣੀ ਆ।
ਅੱਛਾ ਜੀ।
ਪਿੱਛੋਂ ਪਾਣੀ ਬਹੁਤ ਜ਼ਿਆਦਾ ਆਉਂਦਾ, ਸਾਡੇ ਪਿੰਡ 'ਚ ਪਾਣੀ ਵੜ ਜਾਣਾ, ਸਾਰਾ ਸਮਾਨ ਖਰਾਬ ਹੋ ਜਾਣਾ, ਸਾਰਾ ਕੁਝ ਖਰਾਬ ਹੋ ਜਾਂਦਾ। ਪਿੱਛੇ ਵੀ ਮੀਂਹ ਆਇਆ ਸੀ ਪਰਸੋਂ, ਸਾਡੇ 5-5 ਫੁੱਟ ਪਾਣੀ ਚੜ੍ਹਿਆ।
ਅੱਛਾ, ਇਸ ਅਗਰ ਪਾਈਪਾਂ ਪੈ ਜਾਂਦੀਆਂ ਤਾਂ ਤੁਹਾਡਾ ਇਹ ਨੁਕਸਾਨ ਹੋਊਗਾ ਕਿ ਪਾਣੀ ਵੜੂਗਾ?
ਅਸੀਂ ਪਾਣ ਨਹੀਂ ਦਿੰਦੇ, ਰਸਤਾ ਸਾਡਾ ਆਦੀ ਪੁਰਾਣਾ ਜੀ ਕਾਗਜ਼ਾਂ ਦੇ ਵਿੱਚ।
ਅੱਛਾ, ਤੁਸੀਂ ਇਸ ਸੰਬੰਧੀ ਕਿਸੇ ਨੂੰ ਸ਼ਿਕਾਇਤ ਕੀਤੀ ਸੀਗੀ ਜੀ?
ਨਹੀਂ ਜੀ, ਇਹ ਜਦ ਹੁਣ ਬੰਦ ਲੱਗੇ ਆ ਕਰਨੇ, ਰਸਤਾ ਹੁਣ ਪੱਟਣ ਲੱਗਿਆ, ਪਹਿਲਾਂ ਤਾਂ ਇਹਨਾਂ ਨੇ ਪੱਟਿਆ ਨਹੀਂ।
ਅੱਛਾ, ਇਹ ਸਰਕਾਰੀ ਰਸਤੇ 'ਚ ਪਾਈਪਾਂ ਪਾ ਰਹੇ ਆ?
ਹਾਂ, ਸਰਕਾਰੀ ਰਸਤਾ ਜੀ।
ਅੱਛਾ ਜੀ, ਤੇ
सर, राजेश।
जी, आप इस कॉलोनी में रहते हैं, हरमिटेज?
हाँ जी।
क्या प्रॉब्लम आ रही है? लोग कह रहे हैं कि आप सरकारी रास्ते में पाइप डाल रहे हो।
सर, हम सरकारी रास्ते में पाइप डाल रहे हैं। ये जो ज़मीन है हमारी है और दूसरा ये है कि हम पानी को थोड़ा सिर्फ डाइवर्ट करके जितना पानी रूटीन में चलता है, क्योंकि इसमें सारी दोनों सोसाइटियों का सीवरेज का पानी इस नाले में आ रहा है और पीछे से भी सारा सीवरेज का पानी नाले में आ रहा है।
अच्छा।
हम इसके पानी के बहाव को सिर्फ उतना ही रोकेंगे जितना पानी जो रोज़ का चलता हुआ पानी है वो इन पाइपों में डाइवर्ट हो जाए और जब भी बारिश आएगी उसका पानी उसके ऊपर से निकल जाएगा।
अच्छा जी।
तो इसलिए हम किसी चीज़ को डाइवर्ट
नाले की
अभी ये जो पाइप डाल रहे हैं, ये सरकारी रास्ता है कि आपकी ज़मीन है?
ये हमारी ज़मीन है, 25 फुट जगह हमारी है, ये ज़मीन हमारी है।
अच्छा, बाउंड्री के बाहर?
बाउंड्री के बाहर। ये ज़मीन हमने इसलिए छोड़ी थी कि डिपार्टमेंट ने हमें कहा था कि 25 फुट रास्ता आपको छोड़ना है।
नहीं, वो तो छोड़ना वैसे होता है, वो तो सेट बैक छोड़ना होता है ना आपको?
25 फुट जगह छोड़नी है। हाँ जी।
सेट बैक छोड़ना होता है ना आपको, जो वो तो बाहर बाउंड्री में ले सकते हैं आप।
सर, जो हमारे पास
जो हमारे पास कानून की भी रिपोर्ट है, आपको रिपोर्ट भी दिखा दी है, उसके हिसाब से भी ये जगह 25 फुट जगह हमारी है।
बोल रहे हैं।
अच्छा जी।
दूसरा सर, इसमें यह है कि हम नाले के बेड को किसी भी तरीके से नहीं छेड़ रहे ना ही हमें उसकी
हम छेड़छाड़ नहीं कर रहे।
बस उतना छेड़छाड़ करोगे जितना कि सीवरेज का पानी
परमिशन है। जितना हमें परमिशन दी है, हम उतना ही करेंगे।
सीवरेज का पानी आता है।
जो पानी का बहाव उतने टाइम इधर से चलेगा, बाकी उधर चलेगा।
बल्कि पाइपों का डायमेंशन भी जो डिपार्टमेंट ने दिया, जितना पानी का बहाव है उससे कहीं ज़्यादा है।
बाकी उधर चलेगा।
अभी एक्सईएन का अप्रूवल आ गई आपके पास?
सर, एक्सईएन साहब की अप्रूवल हमने मांगी हुई है। उन्होंने कहा था आप काम शुरू कर लो, कोई दिक्कत नहीं है।
क्या नाम है एक्सईएन साहब का?
पहले निर्मल सिंह जी थे जी, उनके साथ बात होती रही है।
अच्छा।
बाकी हमें जो है वो बेवजह तंग किया जा रहा है। हम पहले ही 3 साल से परेशान हैं।
परेशान हैं।
हमें बहुत सारे लोगों से
नहीं, अगर आपके पास अप्रूवल, तो आपने अप्रूवल नहीं दिखाई
हमें बहुत सारे लोगों से ब्लैकमेलिंग हो रही है।
अप्रूवल दिखा ये चाह रहे हैं कि इनका काम भी पीछे का हो और हम तो अपने पैसे खर्च के काम करा रहे हैं, ये अपना पैसा खर्चना नहीं चाहते। कमेटी की हमारे पास लेटर है, कमेटी कहती है इस जगह पे हम एक भी पैसा नहीं लगा सकते और ड्रेन डिपार्टमेंट वहाँ पे पैसा लगा।
कमेटी ने आपने अप्रूवल दे दी यहाँ डालने की?
कमेटी ने हमें लिख के दिया है कि हमारा इन्वॉल्वमेंट ही नहीं है इसमें, ड्रेनेज डिपार्टमेंट की मलकियत है। हमने ड्रेनेज डिपार्टमेंट को अप्रोच किया।
हमने चिट्ठी ले ली, ये चिट्ठी आपको, कमेटी की चिट्ठी आप पढ़ लो।
ये कमेटी की चिट्ठी है हमारे पास, इसमें लिखा हुआ है
आप पढ़ लो। कि हम यहाँ पे एक भी पैसा नहीं लगा सकते।
हमसे और आगे तक हमें कोई भी कनेक्ट नहीं है पाइप।
पाइप कनेक्टेड
कोई भी पाइप कनेक्टेड नहीं है।
वो तो अपनी अपनी ज़मीन में है।
अपनी अपनी ज़मीन में हमारी ज़मीन है हमारी।
25 फीट की जो अपनी है लोकल।
ਠੀਕ ਹੈ, ਸ਼ੁਕਰੀਆ।